ਪਲਕ, ਇਹ ਪਲਕ, ਵੇ ਉਹ ਕੁੜੀ ਸੁਣਦੀ ਕਿਤੇ? ਕਿੱਧਰ ਪੁੱਤਰ ਤੁੰਦੀ ਆ ਛੱਡ ਜਾ। ਵੇਖ ਲਾ ਗੁਰਲੀਨ ਹੁਣਾਂ ਦੇ ਵੀ ਹਾਲ ਆ। ਇਹ ਥੋੜਾ ਕਿਤੇ ਬੱਚੇ ਦਾ ਖਿਆਲ ਰੱਖਣਾ ਵਾ। ਨਿਆਣਾ ਦਾ ਘਰ ਆ, ਬੰਦਾ ਕੁੰਡਾ ਕੰਡਾ ਲਾ ਕੇ ਰੱਖੇ, ਇੰਨੀ ਆਵਾਜਾਈ ਆ ਸੜਕ ਤੇ, ਹੱਦ ਹੋਈ ਇਹਨਾਂ ਵਾਲੀ ਵੀ। ਗੁਰਲੀਨ।
ਹਾਂਜੀ, ਦੱਸੋ।
ਇੱਧਰ ਆ, ਮੇਰੀ ਗੱਲ ਸੁਣ। ਇਹ ਧਿਆਨ ਰੱਖਿਆ ਕਰੋ ਥੋੜਾ ਜਿਹਾ ਬੱਚਿਆਂ ਦਾ। ਸੜਕ ਤੇ ਪਲਕ ਕੱਲੀ ਜਾਣ ਡਈ ਸੀ, ਇੰਨੀ ਆਵਾਜਾਈ ਆ, ਟਰੈਕਟਰ ਟਰਾਲੀਆਂ, ਗੰਨੇ ਦਾ ਉਧਰੋਂ ਚੱਲਣ ਡਿਆ ਟਾਈਮ ਤੇ ਟਰਾਲੀਆਂ ਜਾਂਦੀਆਂ ਨੇ, ਇੰਨਾ ਥੋੜਾ ਧਿਆਨ ਰੱਖਿਆ ਜਾਂਦਾ ਬੱਚੇ ਦਾ।
ਹਾਏ ਹਾਏ, ਇਹ ਤੇ ਹੁਣੇ ਮੇਰੇ ਲਾਗੇ ਹੀ, ਇਹਦਾ ਵੀ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਬਾਹਰ ਚਲ ਜਾਂਦੀ ਆ।
ਗੁਰਲੀਨ, ਪਹਿਲੀ ਗੱਲ ਤਾਂ ਠੰਡ 'ਚ ਬੱਚਿਆਂ ਦਾ ਬਹੁਤਾ ਕੰਮ ਕੀ ਹੈ ਬਾਹਰ? ਇਹਨਾਂ ਨੂੰ ਰਜਾਈ 'ਚ ਲੈ ਕੇ ਬਿਆ ਕਰੋ।
ਨਿਆਣੇ ਕਿੱਥੇ ਰਜਾਈਆਂ 'ਚ ਬਹਿੰਦੇ ਆ, ਇਹ ਤਾਂ ਬਾਹਰ ਨੂੰ ਭੱਜਦੇ ਨੇ।
ਉਹ ਗੁਰਲੀਨ, ਉਹ ਤਾਂ ਗੱਲ ਠੀਕ ਆ, ਪਰ ਅੱਜ ਕੱਲ ਆਪਣੀ ਸੇਫਟੀ ਆਪ ਕਰਨੀ ਪੈਂਦੀ ਆ। ਮੁੜ ਕੇ ਕੋਈ ਸਾਈਡ ਵਗੈਰਾ ਲਾ ਜੇ ਤੇ ਸਾਰੀ ਉਮਰ ਲਈ ਆਪ ਜੋ ਬਹਿ ਜਾਣਾ ਵਾ। ਇੰਨਾ ਚੰਗਾ ਵੀ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਵੀ ਬੱਚੇ ਨੂੰ ਕੰਟਰੋਲ 'ਚ ਰੱਖੋ।
ਲਵ, ਤੁਹਾਨੂੰ ਨਹੀਂ ਪਤਾ ਇਹ ਕਿੱਡੀ ਚਲਾਕ ਹੈ। ਜਿੰਨੀ ਨਿੱਕੀ ਆ ਨਾ, ਉਨੀ ਇਹ ਤਿੱਖੀ ਆ। ਪਤਾ ਹੀ ਨਹੀਂ ਲੱਗਣ ਦਿੰਦੀ ਵੀ ਕਿਹੜੇ ਵੇਲੇ ਭੱਜ ਜਾਂਦੀ ਆ। ਨਾਲੇ ਇਹ ਇਕੱਲੀ ਆ ਨਾ, ਤਾਂ ਚਾਚੇ ਘਰ ਮੈਂ ਜਾਣ ਦਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਉਹਨਾਂ ਦੇ ਨਿਆਣਿਆਂ ਨਾਲ ਖੇਡ ਲੇਗੀ ਤੇ ਉਹਨਾਂ ਵੀ ਚੱਲ ਆ ਹੀ ਜਾਣਾ ਵਾ, ਫਿਰ ਆਪੇ ਇਹਨਾਂ ਦੋਵਾਂ ਭੈਣਾਂ ਨੇ ਬੈਠੀ ਰਿਹਾ ਕਰਨਾ।
ਉਹ ਚੱਲ ਉਹਨਾਂ ਤੇ ਆ ਹੀ ਜਾਣਾ ਵਾ, ਪਰ ਕਮ ਸੇ ਕਮ ਬੰਦਾ ਗੇਟ ਤੇ ਬੰਦ ਕਰਕੇ ਰੱਖੇ। ਕੁੰਡਾ ਲਾਉਣ ਦਾ ਨਾ ਚੇਤਾ ਭੁਲਾਇਆ ਕਰੋ ਹੈਗਾ।
ਕੁੰਡਾ ਖੋਲ ਲੈਂਦੀ ਆ ਇਹ।
ਖੋਲ ਤੇ ਲੈਂਦੀ ਆ, ਬੱਚੇ ਨੇ ਤੇ ਖੋਲਣਾ ਵਾ, ਧਿਆਨ ਤੁਹਾਨੂੰ ਰੱਖਣਾ ਪੈਣਾ ਵਾ।
ਮੈਂ ਅੱਗੇ ਕਹਿਣ ਡਈ ਸੀ ਵੀ ਕਵਲ ਆ ਜਾਏਗੀ, ਫਿਰ ਸੁੱਖ ਹੋ ਜਾਂਦਾ। ਚੱਲ ਇੱਕ ਜਣਾ ਕੰਮ ਕਰ ਲੈਂਦਾ, ਇੱਕ ਜਣਾ ਰਜਾਈ 'ਚ ਨਿਆਣੇ ਨੂੰ ਲੈ ਕੇ ਬਹਿ ਜਾਂਦਾ, ਤਾਂ ਆਪੇ ਚੱਲ ਉਹ ਆ ਜਾਏਗੀ ਤੇ ਉਹੀ ਚੱਲ ਰਜਾਈ 'ਚ ਬਹਿ ਜਾਇਆ ਕਰਨਗੀਆਂ ਦੋਵੇਂ ਭੈਣਾਂ।
ਉਹ ਚੱਲ ਉਹਨੇ ਆ ਹੀ ਜਾਣਾ ਵਾ, ਮੰਨ ਲਓ ਅੱਜ ਸ਼ਾਮ ਨੂੰ ਆ ਜਾਊਗੀ ਜਾਂ ਘੜੀ ਕੁ ਨੂੰ ਆ ਜਾਊਗੀ, ਆ ਤੇ ਜਾਣਾ ਹੀ ਉਹਨੇ। ਕਹਿੰਦੀ ਨਾ ਉਹਦਾ ਪੱਕਾ ਵੀ ਹੋਈ ਨਾ ਗੱਲ ਵੀ ਅੱਜ ਆ ਜਾਏਗੀ?
ਆਂਦੀ ਤੇ ਸਹੀ ਸੀ ਵੀ ਅੱਜ ਆ ਜਾਣਾ ਵਾ, ਤਾਂ ਅੱਗੋਂ ਕੀ ਪਤਾ ਆਉਣ ਦਿੰਦੇ ਕਿ ਨਹੀਂ ਆ। ਇੱਕ ਨਿਆਣਿਆਂ ਦੀਆਂ ਹੋਰ ਛੁੱਟੀਆਂ ਵੱਧ ਗਈਆਂ ਨੇ।
ਆਹ ਨਿਆਣੇ ਤੇ ਅੱਗੇ ਚਾਹੁੰਦੇ ਆ ਵੀ ਸਕੂਲ 'ਚ ਛੁੱਟੀਆਂ ਰਹੇ ਤੇ ਚੁੱਪ ਕਰਕੇ ਕਾਰਟੂਨ ਵੇਂਦੇ ਰਹੀਏ ਤੇ ਜਾਂ ਬਸ ਖੇਡਦੇ ਰਹੀਏ।
ਮੈਂ ਤਾਂ ਅੱਗੇ ਆਨੀ ਆ ਵੀ ਐਵੇਂ ਸਕੂਲ ਵਾਲੇ ਛੁੱਟੀਆਂ ਵਧਾ ਦਿੰਦੇ ਆ, ਸਕੂਲੇ ਹੀ ਨਿਆਣੇ ਵਧੀਆ ਰਹਿੰਦੇ ਆ, ਘਰ ਇਹਨਾਂ ਤੇ ਕਿਹੜੇ ਬਹਿੰਦੇ ਆ।
ਉਹ ਚੱਲ ਉਹ ਤੇ ਹੈ ਹੀ ਆ, ਤੇ ਜਿਹੜਾ ਪੜ੍ਹਾਈ ਦਾ ਨੁਕਸਾਨ ਹੁੰਦਾ ਵਾ, ਪੜ੍ਹਾਈ ਦਾ ਵੱਧ ਨੁਕਸਾਨ ਹੁੰਦਾ ਬੱਚਿਆਂ ਦਾ।
ਹੋਰ ਘਰ ਥੋੜਾ ਉਹ ਪੜ੍ਹਦੀ ਆ ਜੋ ਰੋਜ਼ ਉੱਥੇ ਪੜ੍ਹਦੀ ਆ।
ਡਿਸਪਲਿਨ ਆਊਟ ਹੁੰਦਾ ਵਾ, ਨਾਲੇ ਬੱਚਾ ਜਿਹੜਾ ਵਾ ਇੱਕ ਦਿਨ ਦੀ ਵੀ ਪੜ੍ਹਾਈ ਮਿਸ ਕੀਤੀ ਜਿਹੜੀ ਆ, ਉਹ ਮੁੜ ਕੇ ਮਹੀਨਿਆਂ ਤੇ ਪੈਂਦੀ ਆ। ਆਪਾਂ ਕਹਿ ਦਿੰਨੇ ਆ, ਇਹਨਾਂ ਚੀਜ਼ਾਂ ਦਾ ਅਸਰ ਜ਼ਰੂਰ ਪੈਂਦਾ ਵਾ।
ਹੋਰ ਜਿੰਨੇ ਮਰਜ਼ੀ ਕਰ ਲਓ ਉਹਨੂੰ, ਭਾਵੇਂ ਹੁਣ ਟਿਊਸ਼ਨ ਵੀ ਰਖਾਈ ਹੈ ਨਾ, ਉਹ ਗੱਲ ਨਹੀਂ ਬਣਦੀ ਜੋ ਸਕੂਲ ਬਣਦੀ ਆ। ਕਿੱਥੇ ਚਾਰ ਪੰਜ ਘੰਟੇ ਉੱਥੇ ਪੜ੍ਹਨਾ ਤੇ ਕਿੱਥੇ ਇੱਥੇ ਦੋ ਘੰਟੇ ਬਸ ਟਿਊਸ਼ਨ ਤੇ ਜਾਣਾ।
ਹੁਣ ਤੇ ਗੁਰਲੀਨ ਟਿਊਸ਼ਨ ਤੇ ਵੀ ਨਹੀਂ ਜਾਣ ਡਈ, ਕਵਲ ਨਾਲ ਜਾ ਕੇ ਬੈਠੀ ਆ। ਤੇ ਬਾਕੀ ਇਹ ਆ ਵੀ ਸਕੂਲਾਂ ਵਾਲੇ ਵੀ ਆਪਣੀ ਜਗ੍ਹਾ ਸਹੀ ਨੇ, ਕੀ ਕਰਨ ਫਿਰ, ਜਿੱਦਾਂ ਸਰਕਾਰ ਦੇ ਹੁਕਮ ਆ ਜਾਂਦੇ ਆ ਉਦਾਂ ਉਹਨਾਂ ਨੂੰ ਪਾਲਣਾ ਕਰਨੀ ਪੈਂਦੀ ਆ। ਤੇ ਨਾਲੇ ਇਹ ਆ ਵੀ ਬੱਚਿਆਂ ਲਈ ਵੀ ਚਲੋ ਸੇਫਟੀ ਆ, ਇਹਨਾਂ ਦਿਨਾਂ 'ਚ ਠੰਡ ਲੱਗੀ ਜਿਹੜੀ ਆ, ਮੁੜ ਕੇ ਬੱਚਾ ਕਿੱਥੇ ਠੀਕ ਹੁੰਦਾ ਹੈਗਾ ਵਾ।
ਆਹੋ, ਇਹ ਤੇ ਹੈ ਜੀ।
ਤੇ ਮੈਂ ਡੰਗਰਾਂ ਮਾਰ ਲਾਂ ਝਾਤੀ ਆ।
ਭਾਬੀ ਜੀ, ਬੂਹਾ ਖੋਲਿਓ। ਵੇਖ ਲਾ, ਤੇਰੀ ਮੰਮੀ ਫੋਨ ਕਰਕੇ ਕਹਿੰਦੀ ਛੇਤੀ ਆ ਜਾਓ, ਤੇ ਹੁਣ ਵੇਖ ਲਾ ਬੂਹਾ ਨੀ ਖੋਲਣ ਡਈ।
ਆ ਗਈ, ਆ ਗਈ ਕਵਲ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ। ਰੋਜ਼ ਕੀ ਹਾਲ ਆ? ਭੂਈ ਨੇ ਦਿਲ ਲਾ ਲਿਆ ਈ।
ਇਹ ਤੇ ਆਉਣ ਦਾ ਨਾਂ ਨਹੀਂ ਲੈਣ ਡਈ।
ਆਹੋ, ਮੇਰਾ ਤੇ ਕੱਲੀ ਦਾ ਜੀ ਨਹੀਂ ਲੱਗਦਾ ਤੁਹਾਡੇ ਬਿਨਾਂ।
ਹਾਂਜੀ।
ਆ ਜਾ ਕਵਲ। ਕਵਲ, ਪਾਣੀ ਪੀਣਾ ਲਿਆਵਾਂ?
ਨਹੀਂ ਭਾਬੀ, ਪਾਣੀ ਨਹੀਂ ਪੀਣਾ।
ਰੋਜ਼ ਤੂੰ ਪੀਣਾ ਪਾਣੀ ਪੁੱਤ?
ਪਲਕ ਨਹੀਂ ਦਿਸਣ ਡਈ, ਉਹ ਕਿੱਥੇ ਆ?
ਉਹ ਹੁਣੇ ਅਜੇ ਸੁੱਤੀ ਉਹ। ਉਹ ਕਿੱਥੇ, ਮੈਨੂੰ ਬੜਾ ਹੀ ਸਤਾਉਂਦੀ ਰਹੀ ਆ, ਕੰਮ ਵੀ ਨਹੀਂ ਸੀ ਕਰਨ ਦਿੰਦੀ, ਤੇ ਮੈਂ ਫਿਰ ਹਾਰ ਕੇ ਚਾਚੇ ਘਰ ਘੱਲ ਦਿੰਦੀ ਹਾਂ।
ਜੀ ਲੱਗ ਗਿਆ ਇਹ ਤੋਂ ਬਗੈਰ ਉਹਦਾ?
ਤੇ ਉਹ ਆਂਦੀ ਸੀ ਫਿਰ ਉਹਨੇ ਕਿੱਦਣ ਆਉਣਾ, ਭੂਈ ਨੇ ਕਿੱਦਣ ਆਉਣਾ ਵਾ, ਤੇ ਮੈਂ ਬਸ ਆ ਹੀ ਜਾਣਾ ਵਾ।
ਇਹਦਾ ਵੀ ਉੱਥੇ ਜੀ ਲੱਗ ਗਿਆ, ਇਹ ਕਿਹੜਾ ਆਉਂਦਾ ਨਾਂ ਲਿਆਉਂਦੀ, ਇਹਨੂੰ ਵੀ ਮਸਾਂ ਲਿਆਂਦਾ ਵਾ।
ਤੇ ਮਾਮੀ ਹੁਣੀ ਠੀਕ ਠਾਕ ਹੀ, ਨਾਨਕੇ ਨਾਨੀ ਹੁਣੀ?
ਸਾਰੇ ਠੀਕ ਹੀ ਭਾਬੀ ਜੀ, ਵਧੀਆ ਸਾਰੇ।
ਚਲੋ ਵਧੀਆ ਚਾਹੀਦਾ।
ਵੀਰ ਜੀ ਕਿੱਥੇ ਨੇ? ਉਹ ਨਹੀਂ ਦਿਸਣ ਡੇ।
ਉਹ ਵੀ ਇੱਥੇ ਕਿਤੇ ਹੁਣੇ ਹਵੇਲੀ ਵੱਲ ਆ ਜਾਂਦੇ ਆ। ਉਹ ਵੀ ਪੁੱਛਦੇ ਰਹਿੰਦੇ ਆ, ਕਵਲ ਹੁਣਾਂ ਕਿੱਦਣ ਆਉਣਾ, ਕਵਲ ਹੁਣਾਂ ਕਿੱਦਣ ਆਉਣਾ। ਮੈਂ ਬਸ ਆ ਹੀ ਜਾਣਾ ਵਾ।
ਜੀ ਨੀ ਨਾ ਲੱਗਦਾ ਹੋਣਾ ਤੁਹਾਡਾ ਵੀ।
ਹੋਰ ਕਵਲ, ਦਿਲ ਕਿੱਥੇ ਲੱਗਦਾ ਸੀ, ਘਰੋਂ ਇੱਕ ਜੀ ਵੀ ਚੱਲ ਜੇ ਨਾ ਤੇ ਰੌਣਕ ਘਟ ਜਾਂਦੀ ਆ।
ਮੈਂ ਤੇ ਭਾਬੀ ਕਿੱਦਣ ਦੀ ਇਹਨੂੰ ਕੱਲ ਵੀ ਆਖਿਆ ਵੀ ਚੱਲੀਏ, ਇਹਦਾ ਵੀ ਨਿਆਣਾ ਨਾਲ ਜੀ ਲੱਗਾ ਸੀ। ਉਧਰੋਂ ਇਹਨਾਂ ਦੀਆਂ ਛੁੱਟੀਆਂ ਵੱਧ ਗਈਆਂ ਤੇ ਨਾਨੀ ਮੇਰੀ ਕਹਿੰਦੀ ਵੀ ਰਹਿ ਪਾ, ਕੋਈ ਗੱਲ ਨੀ, ਤੇਰੇ ਕੋਲ ਕਿਹੜਾ ਬਾਰ-ਬਾਰ ਆਇਆ ਜਾਣ ਡਿਆ ਵਾ। ਤੇ ਤਾਂ ਕਰਕੇ ਫਿਰ ਮੈਂ ਰਹਿ ਪਈ। ਇੱਕ ਲਾਗੇ ਦੁਕਾਨ ਸੀ, ਇਹ ਤਾਂ ਉੱਥੇ ਹੀ ਸਾਰਾ ਦਿਨ ਰਹਿੰਦੀ ਸੀ ਘੜੀ ਮੁੜੀ, ਭੂਆ ਜੀ ਵੀਹ ਰੁਪਏ ਦੋ, ਇੰਨੇ ਦੋ, ਇਹ ਤਾਂ ਸਾਰਾ ਦਿਨ ਖਾਂਦੀ ਰਹਿੰਦੀ ਉੱਥੇ, ਤੇ ਇਹਦਾ ਆਉਣ ਤੋਂ ਕਿੱਥੋਂ ਨਾਂ ਲੈਣਾ ਸੀ ਇਹਨੇ।
ਰੋ ਰੋਜ਼ ਏਦਾਂ ਕਰਦਾ ਰਿਹਾ, ਭੂਈ ਨੂੰ ਸਤਾਉਂਦਾ ਰਿਹਾ ਵਾ। ਏਦਾਂ ਨੀ ਪੁੱਤ ਕਰੀਦਾ। ਤੂੰ ਮੈਨੂੰ ਫੋਨ ਕਰਨਾ ਸੀ ਨਾ ਕਵਲ, ਫਿਰ ਇਹਨੂੰ ਮੈਂ ਦੱਸਦੀ।
ਇਹਨੇ ਕਿੱਥੋਂ ਕਹਿਣਾ ਮੰਨਣਾ ਸੀ, ਮੈਂ ਕਿਹਾ ਕਹਿਣਾ ਭੂ- ਮੰਮਾ ਫੋਨ ਤੇ ਹੀ ਗੱਲ ਕਰਨ ਦੇ ਨੇ।
ਹਾਂ, ਨਾਲੇ ਇਹਦੇ ਵੀ ਵੇਖ ਲਾ ਕਿੱਡਾ ਦਿਲ ਲਾ ਲਿਆ ਈ, ਗਈ ਵੀ ਪਹਿਲੀ ਵਾਰੀ ਸੀ।
ਉੱਥੇ ਨਿਆਣਾ ਨਾਲ ਵੀ ਭਾਬੀ ਜੀ ਖੇਡਦੀ ਰਹਿੰਦੀ, ਨਿਆਣਾ ਨਾਲ ਵੀ ਬੜਾ ਮਨ ਲੱਗ ਗਿਆ। ਗਈ ਪਹਿਲੀ ਵਾਰੀ ਆ ਨਾ, ਪਰ ਦਿਲ ਬੜਾ ਲੱਗ ਗਿਆ ਉੱਥੇ, ਆਉਣ ਨੂੰ ਨਾਂ ਨਹੀਂ ਲੈਣ ਡਈ ਹਜੇ ਵੀ।
ਹਮ, ਇਹਨੂੰ ਇਹ ਹੋਣਾ ਮੈਨੂੰ ਟਿਊਸ਼ਨ ਨਾ ਜਾਣਾ ਪਊਗਾ, ਚੱਲ ਸਕੂਲ ਤੇ ਛੁੱਟੀਆਂ ਨੇ।
ਓਦਾਂ ਕੰਮ ਭਾਬੀ ਮੈਂ ਸਕੂਲ ਦਾ ਨਾ ਇਹਨੂੰ ਕਰਾਉਂਦੀ ਨਹੀਂ, ਦਿਨੇ ਤੇ ਨਹੀਂ ਮੇਰੇ ਲਾਗੇ ਲੱਗਦੀ, ਪਰ ਸ਼ਾਮਾਂ ਨੂੰ ਘੰਟਾ ਡੇਢ ਲਾਗੇ ਬਿਠਾਉਂਦੀ ਨਹੀਂ ਇਹਨੂੰ, ਤੇ ਕਢਾਤਾ ਥੋੜਾ ਬਹੁਤਾ ਰਹਿ ਗਿਆ ਤੇ ਉਹ ਕੋਈ ਨਹੀਂ ਹੁਣ ਕਰਾ ਲਾਂਗੇ। ਤੇ ਮਾਮੀ ਹੁਣੀ ਵੀ ਨਾ ਇਹਦੇ ਨਾਲ ਬੜਾ ਹੀ ਕਰਦੇ ਸੀ ਤੇ ਨਿਆਣੇ ਵੀ ਬੜਾ ਇਹਦੇ ਨਾਲ ਪਿਆਰ ਕਰਦੇ ਸੀ।
ਨਿਆਣੇ ਬਹੂ ਪਿਆਰ ਦੇ ਹੀ ਹੁੰਦੇ ਆ ਭੁੱਖੇ, ਓਦਾਂ ਕਾਹਦੇ।
ਸਹੀ ਗੱਲ ਜੇ ਭਾਬੀ ਜੀ, ਤੇ ਇਹ ਅਗਲੀਆਂ ਛੁੱਟੀਆਂ ਦਾ ਵੀ ਲਾਰਾ ਲਾ ਆਈ ਜੇ ਉਹਨਾਂ ਨੂੰ, ਆਂਦੀ ਵੀ ਫੇਰ ਗਰਮੀਆਂ ਦੀਆਂ ਛੁੱਟੀਆਂ ਚ ਅਸੀਂ ਤੁਹਾਡੇ ਕੋਲ ਹੀ ਆਵਾਂਗੇ।
ਤੁਸੀਂ ਚੱਲ ਜਿਆ ਕਰਿਓ, ਮਹੀਨਾ ਮਹੀਨਾ ਰਹਿ ਆਇਆ ਕਰਿਓ, ਤੇ ਅਸੀਂ ਮੂੰਹ ਚੁੱਕ ਕੇ ਵੇਂਹਦੇ ਰਿਹਾ ਕਰਾਂਗੇ। ਹੁਣ ਨੀ ਤੁਹਾਨੂੰ ਜਾਣ ਦੇਣਾ, ਮੇਰਾ ਨੀ ਦਿਲ ਲੱਗਦਾ।
ਸੁਣ ਲਿਆ ਈ ਓ? ਇਹੋ ਲਾਰਾ ਲਾ ਕੇ ਆਈ ਜੇ।
ਤੇ ਚਲੋ ਕੋਈ ਗੱਲ ਨੀ, ਤੇ ਤੁਸੀਂ ਜਾਓ ਰਜਾਈ ਚ ਬਹੁਤ, ਮੈਂ ਚਾਹ ਬਣਾ ਕੇ ਲਿਆਈ।
ਚਲਾ ਜਾ।
ਨਹੀਂ ਇੱਧਰ ਆ, ਕਿੱਧਰ ਚੱਲੀ ਆ ਪੁੱਤ? ਠੰਡ ਬੜੀ ਏ, ਰਜਾਈ 'ਚ ਬਹਿ।
ਪਿੰਦਰ, ਕੰਮ ਹੋ ਗਿਆ ਵਾ ਉਹਨਾਂ ਦਾ?
ਹਾਂ ਨਵਦੀਪ, ਹੋ ਗਿਆ। ਇੱਕ ਵਾਰੀ ਨਾ ਚਾਹ ਬਣਾ ਕੇ ਪਿਆ ਦੀ ਉਹਨਾਂ ਨੂੰ।
ਬਸ ਕੋਈ ਨਹੀਂ, ਮੈਂ ਚਾਹ ਤੇ ਬਣਾ ਦਿੰਨੀ ਆ, ਤੇ ਜਿਹੜਾ ਸਮਾਨ ਵਧਿਆ ਪਿਆ ਉਹਦਾ ਕੀ ਕਰਨਾ ਵਾ?
ਕਰਨਾ ਕੀ ਹੈ, ਜਿਹੜਾ ਤੋੜਾ ਵਾਪਸ ਕਰ ਆਉਂਦੇ ਆ ਤੇ ਜਿਹੜੀ ਉਹ ਅੱਧਾ ਕੁ ਬਾਲਟ ਹੈਗਾ ਪੱਟੀ ਦਾ, ਉਦਾਂ ਤੇ ਉਹ ਕਹਿਣ ਡੇ ਨੇ ਵੀ ਜੇ ਤੇ ਕਿਸੇ ਕਮਰੇ 'ਚ ਕਰਾਉਣਾ ਜੇ ਤੇ ਇੱਕ ਤੋੜਾ ਹੋਰ ਲੈ ਆਵੋ, ਤੇ ਜੇ ਰਸੋਈ 'ਚ ਉਦਾਂ ਮੇਰੇ ਹਿਸਾਬ ਨਾਲ ਹੋ ਜਾਣਾ, ਪਰ ਮੰਮੀ ਨੇ ਨਹੀਂ ਉਹ ਮੰਨਣਾ।
ਤੇ ਜਿਹੜਾ ਮੰਮੀ ਨੂੰ ਕੀ ਕਹਿਣਾ ਵਾ? ਮੰਮੀ ਨੂੰ ਤੁਸੀਂ ਕਹੋ ਵੀ ਹੈ ਹੀ ਖੁੱਲਾ ਵਾ, ਇਹ ਹੁਣ ਵਾਪਸ ਵੀ ਨਹੀਂ ਹੋਣਾ ਹੈਗਾ।
ਮੰਮੀ ਵੇਖ ਕੇ ਗਏ ਨੇ, ਤੂੰ ਆਪਣੀਆਂ ਸਕੀਮਾਂ ਲਾਉਣ ਡਈ ਏਂ।
ਇੱਕ ਮੈਂ ਕਿਹਾ ਚੱਲ ਸਗੋਂ ਹੋ ਜਾਊਗਾ, ਲੱਗਦੇ ਹੱਥ ਉਹਦਾ ਵੀ ਟੌਰ ਨਿਕਲ ਜਾਊਗਾ।
ਗੱਲ ਤੇ ਤੇਰੀ ਸਹੀ ਉਦਾਂ, ਵੇਖ ਲੈ ਕਮਰੇ 'ਚ ਇਹਦਾ ਕਿੱਡਾ ਵਧੀਆ ਲੱਗਣ ਡਿਆ ਏ।
ਉਹੀ ਕਮਰਾ ਕਿੰਨਾ ਖੁੱਲਾ ਖੁੱਲਾ ਲੱਗਣ ਦਿਆ ਵਾ ਨਾ।
ਬਿਲਕੁਲ, ਤੇ ਹੁਣ ਉੱਥੇ ਕੋਈ ਚੀਜ਼ ਆ ਜੇ ਤੇ ਫੇਰ ਗੱਲ ਬਣਦੀ ਆ।
ਕੋਈ ਨੀ, ਚੀਜ਼ ਵੀ ਆ ਜਾਏਗੀ ਹੌਲੀ ਹੌਲੀ, ਸਾਰਾ ਕੁਝ ਹੈਗਾ ਵਾ।
ਆਹੋ,
ਮੰਮੀ ਦੇ ਕੰਨਾਂ ਥਾਣੀ ਕੱਢੋ ਹਾਂ ਇੱਕ ਵਾਰੀ।
ਹੌਲੀ ਹੌਲੀ ਹੋਣਾ ਵੇਖਦੇ ਕੀ ਪਤਾ ਉਹਨਾਂ ਕੋਈ ਸਕੀਮ ਲਾਈ ਹੋਏ।
ਹੋ ਸਕਦਾ ਵਾ।
ਹਨਾ।
ਤੇ ਮੰਮੀ ਨਾਲ ਕਰਕੇ ਵੇਖੋ ਹਾਂ ਗੱਲ, ਜੇ ਮੰਨ ਜਾਂਦੇ ਤੇ ਸਗੋਂ ਰਸੋਈ 'ਚ ਕਰਾ ਲਓ, ਵਧੀਆ ਲੱਗੇਗੀ। ਉਂਝ ਵੀ ਤੇ ਖਰਾਬ ਹੀ ਹੋਣਾ ਵਾ ਉਹ ਪਿਆ।
ਉਹ ਮੈਂ ਕਿਹਾ ਸੀ ਚਾਚੀ ਨੂੰ ਵੀ ਮੰਮੀ ਨੂੰ ਘਲਾ ਦਿਓ, ਨਾਲੇ ਉਹਨਾਂ ਨੂੰ ਪੈਸੇ ਵੀ ਦੇਣੇ ਨੇ।
ਹੂੰ ਆਹੋ।
ਮੰਮੀ ਵੇਲਾ ਜਿੱਥੇ ਜਾਂਦੇ ਬਹਿ ਹੀ ਜਾਂਦੇ ਨੇ।
ਉਹਨਾਂ ਨੂੰ ਪਤਾ ਵਾ ਨਵਦੀਪ ਕਰਨ ਨੂੰ ਘਰ ਹੈਗੀ ਆ, ਜੇ ਘਰ ਦੀ ਕੋਈ ਫਿਕਰ ਹੋਏ ਤੇ ਆਪੇ ਵਾਪਸ ਮੁੜ ਕੇ ਆਉਣ।
ਉਹ ਅੱਗੇ ਕਿੰਨਾ ਕੁ ਕਰਨ ਡਏ ਨੇ।
ਚਲੋ ਫੇਰ ਵੀ ਬੰਦੇ ਨੂੰ ਥੋੜਾ ਬਹੁਤਾ ਧਿਆਨ ਰੱਖਣਾ ਚਾਹੀਦਾ ਵਾ। ਉਦਾਂ ਸਗੋਂ ਚੰਗਾ ਵੈਸੇ ਜੇ ਉਧਰ ਗਏ ਨੇ, ਉਦਾਂ ਤੇ ਉਹਨਾਂ ਦਾ ਹੀ ਸਿਰ ਖਾਈ ਜਾਂਦੇ ਆ, ਕਦੇ ਤੁਸੀਂ ਰੰਗ ਵੱਧ ਰੋੜੀ ਜਾਂਦੇ ਹੋ, ਕਦੇ ਤੁਸੀਂ ਇੱਥੇ ਨਹੀਂ ਬ੍ਰਸ਼ ਮਾਰਿਆ, ਕਦੇ ਤੁਸੀਂ ਇੱਥੇ ਆਹ ਨਹੀਂ ਕੀਤਾ।
ਵਾਕਈ ਹੁਣ ਨਵਦੀਪ ਜੇ ਤੇ ਕੰਮ ਕਰਾਉਣਾ ਤੇ ਖਲਾਰਾ ਤੇ ਪੈਣਾ ਹੀ ਪੈਣਾ।
ਆਹੋ, ਤੇ
ਹਜੇ ਹੀ ਆਖਣੇ ਸਾਰੇ ਨੂੰ ਕਰਾਉਂਦੇ ਆ, ਫਿਰ ਪਤਾ ਨਹੀਂ ਇਹਨਾਂ ਕੀ ਕਰਨਾ।
ਸਾਰਿਆਂ ਨੂੰ ਕਿੱਥੇ ਇਹਨਾਂ ਨੇ ਕਰਾਉਣ ਦੇਣਾ ਸੀ। ਹਾਲੇ ਜਦੋਂ ਉਹਨਾਂ ਨੇ ਪੈਸੇ ਮੰਗੇ ਨਾ, ਫੇਰ ਵੇਖਿਓ ਇਹਨਾਂ ਦਾ ਕੀ ਬਣਦਾ ਵਾ।
ਨਵਦੀਪ ਅਗਲਿਆਂ ਦੀ ਮਿਹਨਤ ਆ, ਉਹ ਤੇ ਦੇਣੀ ਹੋਰ ਦੇਣੀ ਨਹੀਂ ਆ, ਔਖਿਆਂ ਕਿਹੜੀ ਗੱਲੋਂ ਹੋਣਾ।
ਉਹ ਦੇਣੇ ਤੇ ਹੈ ਨੇ, ਮੈਂ ਮੰਮੀ ਦੀ ਗੱਲ ਕਰਨ ਦੀ ਆ ਨਾ।
ਯਾਰ ਜਦੋਂ ਪਹਿਲਾਂ ਘਰ ਕੇ ਡਾਏ ਨੇ।
ਆਹੋ, ਉਹ ਤੇ ਗੱਲ ਤੁਹਾਡੀ ਸਹੀ ਆ।
ਆਹੋ।
ਚਲੋ ਕਰੋ ਹਾਂ ਇੱਕ ਵਾਰੀ ਉਹਨਾਂ ਨਾਲ ਗੱਲ, ਹੋ ਸਕਦਾ ਕੀ ਪਤਾ ਮੰਨ ਹੀ ਜਾਣ।
ਚੱਲ ਵੇਨਾ ਕਰਕੇ ਲਿਆਵਾਂ ਭਲਾ ਸੱਦ ਕੇ ਤੇ।
ਰੋਜ਼ ਕਿੱਧਰ ਚੱਲੀ ਆ? ਆ ਜਾ ਰਜਾਈ 'ਚ ਬਹਿ ਜਾ। ਇਹ ਕਿਤੇ ਨਿਆਣੇ ਵੀ ਕਿੱਥੋਂ ਬਹਿੰਦੇ ਨੇ। ਭਾਬੀ ਜੀ, ਆ ਰੋਜ਼ ਆ ਗਈ ਜੇ ਬਾਹਰ।
ਕਵਲ, ਸਤਿ ਸ੍ਰੀ ਅਕਾਲ ਬਹੂ, ਆ ਗਈ ਆਂ?
ਵੀਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ, ਤੂੰ ਸੁਣਾ ਕਿੱਦਾਂ?
ਵਧੀਆ ਵਧੀਆ। ਮੈਂ ਅੱਗੇ ਭਾਬੀ ਨੂੰ ਪੁੱਛਣ ਦੀ, ਵੀਰ ਜੀ ਨਹੀਂ ਦਿਸਣ ਦੇ, ਉਹ ਕਿੱਥੇ ਨੇ?
ਇੱਥੇ ਖਲੋਤਾ ਹਾਂ, ਜਾਣਾ ਕਿੱਥੇ ਕਵਲ? ਉਹ ਲਾਗੇ ਖਲੋਤਾ ਸੀ ਵਿੱਕੀ ਤੇ ਉਹਦੇ ਲਾਗੇ ਮੈਂ ਗੱਲਾਂ ਬਾਤਾਂ ਡੇ ਮਾਰਨ।
ਠੀਕ ਹੈ ਵੀਰ ਜੀ, ਬਹਿ ਜਾਓ।
ਕਵਲ, ਕਦੋਂ ਦੀ ਆਈ ਆ ਜੇ ਫਿਰ?
ਵਾਹਵਾ ਘੜੀ ਹੋ ਗਈ ਹੈ, ਚਾਹ ਚੂਹ ਪੀ ਲਈ ਜੇ।
ਤੇ ਅੱਡੇ ਤੇ ਫਿਰ ਕਿੱਦਾਂ ਮਿਲ ਗਿਆ ਕੋਈ ਰਿਕਸ਼ਾ ਰੁਕਸ਼ਾ?
ਹਾਂਜੀ ਵੀਰ ਜੀ, ਬੱਸ ਉਤਰੀਆਂ ਤਾਂ ਆਟੋ ਲੱਗਾ ਸੀ ਤੇ ਫਿਰ ਅਸੀਂ ਆਟੋ ਤੇ ਹੀ ਆ ਗਏ। ਅਸੀਂ ਕਿਹਾ ਮੋਟਰਸਾਈਕਲ ਤੇ ਨਾ ਹਵਾ ਪੈਣੀ ਆ, ਤੇ ਤਾਂ ਕਰਕੇ ਫਿਰ ਤੁਹਾਨੂੰ ਆਖਿਆ ਨਾ।
ਠੀਕ ਆ। ਹੋਰ ਮਾਮੇ ਮਾਮੀ ਦਾ ਸੁਣਾ, ਕੀ ਹਾਲ ਚਾਲ ਆ?
ਹਾਂਜੀ, ਉਹ ਵੀ ਸਾਰੇ ਠੀਕ ਠਾਕ, ਸਗੋਂ ਤੁਹਾਨੂੰ ਵੀ ਉਹ ਉਡੀਕਦੇ ਸੀ ਵੀ ਆਉਣ ਸਾਡੇ ਕੋਲ ਵੀ।
ਮਨ ਤੇ ਕਵਲ ਬੜਾ ਕਰਦਾ, ਪਰ ਘਰ ਦੇ ਰਜੇਵੇਂ ਤੇ ਜਿਹੜੀ ਜ਼ਿੰਮੇਵਾਰੀਆਂ ਇਹ ਨਹੀਂ ਕਿ ਪਾਸੇ ਖਲਾਸੀ ਹੋਣ ਦਿੰਦੀਆਂ।
ਹਾਂਜੀ, ਕੰਮ ਕਾਰ ਸਾਰਾ ਦਿਨ ਮੁੱਕਦੇ ਕਿੱਥੋਂ ਆ।
ਹਾਂ, ਉਦਾਂ ਇਹ ਆ ਵੀ ਕਿਸੇ ਦਿਨ ਮੈਂ ਨਾ ਸਾਹ ਦੇ ਟਾਈਮ ਕੱਢ ਕੇ ਹੋ ਕੇ ਜ਼ਰੂਰ ਆਉਣਾ।
ਨਹੀਂ ਨਹੀਂ, ਜਾਇਓ ਕਿਤੇ, ਮਿਲ ਕੇ ਲਾਇਓ ਇੱਕ ਵਾਰੀ।
ਤੇ ਨਾਨੀ ਹੋਣੀ ਠੀਕ ਠਾਕ ਹੀ? ਨਾਨੀ ਹੋਣੀ?
ਹਾਂਜੀ ਹਾਂਜੀ, ਸਾਰੇ ਵਧੀਆ।
ਠੀਕ ਆ, ਤੇ ਫਿਰ ਵਾਹਵਾ ਦਿਨ ਕਵਲ ਲਾ ਆਈ ਹੈ ਤੂੰ।
ਹਾਂਜੀ।
ਉਹ ਰੋਜ਼ ਦਾ ਲੱਗ ਗਿਆ ਸੀ ਜੀ, ਉਹ ਨਹੀਂ ਆਉਂਦਾ ਨਾਂ ਲੈਣ ਦੀ। ਉਹਨਾਂ ਨੂੰ ਮੈਂ ਕਿੱਦਣ ਦੀ ਆਖਣ ਦੀ ਚੱਲੀਏ ਚੱਲੀਏ, ਤੇ ਆਖਣ ਦੀ ਨਹੀਂ ਭੂਈ ਜੀ ਅੱਜ ਜਾਂਦੇ ਆ ਕੱਲ ਜਾਂਦੇ ਆ।
ਤੇ ਮਾਮੀ ਦੀ ਹੁਣ ਸ਼ੂਗਰ ਦੀ ਕਿੱਦਾਂ? ਅੱਗੇ ਤਾਂ ਵਾਹ ਵੱਧਦੀ ਹੁੰਦੀ ਸੀ, ਕੰਟਰੋਲ 'ਚ ਹੀ ਆ ਕਿ ਜਾਂ ਕਿ ਦਵਾਈ ਦਵਾਈ ਰੋਜ਼ ਖਾਣੀ ਪੈਂਦੀ ਹੈ?
ਏਦਾਂ ਹੀ ਵੀਰ ਜੀ ਦਵਾਈ ਤੇ ਚੱਲਦੀ ਏ।
ਇਹ ਵੀ ਕਵਲ ਤੈਨੂੰ ਪਤਾ ਬਿਮਾਰੀ ਇੱਕ ਵਾਰੀ ਚੰਬੜ ਜੇ ਨਾ ਕਿੱਥੇ ਮੁੜੇ ਗਲੋਂ ਲੈਂਦੀ ਆ। ਇਹ ਤਾਂ ਗੁਰੂ ਰਾਮਦਾਸ ਹੀ ਆ ਖਹਿੜਾ ਇਸ ਚੀਜ਼ ਤੋਂ ਛਡਾ ਦੇ ਤੇ ਛਡਾ ਦੇ।
ਆਹੋ ਵੀਰ ਜੀ, ਦਵਾਈ ਤੇ ਖਾਣੀ ਪੈਂਦੀ ਏ, ਉਹ ਕਿੱਥੋਂ ਸੁੱਟਣੀਆਂ ਵਾ।
ਇਹ ਤੇ ਗੱਲ ਹੈ। ਤੇ ਤੂੰ ਕਹਿਣਾ ਸੀ, ਅਹ ਮਾਮੇ ਨੂੰ ਕਹਿਣਾ ਵੀ ਤੁਸੀਂ ਵੀ ਆਓ ਕਿਸੇ ਦਿਨ, ਮਾਰ ਕੇ ਜਾਓ ਚੱਕਰ।
ਮੈਂ ਤੇ ਆਖ ਨਹੀਂ ਮੈਂ ਤੇ ਆਖਿਆ, ਮੈਂ ਕਿਹਾ ਤੁਸੀਂ ਵੀ ਮਾਰਿਓ ਗੇੜਾ, ਆਂਦੇ ਹੀ ਆਵਾਂਗੇ।
ਕਹਿੰਦੇ ਰਹਿੰਦੇ ਆ, ਕਿੱਥੇ ਉਹਨਾਂ ਕੋਲ ਨਿਕਲਿਆ ਜਾਂਦਾ।
ਹਾਂ
ਅਸਲ 'ਚ ਨਾ ਉਹਨਾਂ ਕੋਲ ਹੁਣ ਗੋਡੇ ਤੋਂ ਵੀ ਥੋੜਾ ਜਿਹਾ ਤੁਰਨ 'ਚ ਪ੍ਰੋਬਲਮ ਆ ਮਾਮੇ ਨੂੰ ਨਾ, ਉਹ ਵੀ ਬੜੀ ਦਿੱਕਤ ਆ ਕਵਲ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਇਹਨਾਂ ਦਿਨਾਂ 'ਚ ਆਣ ਕੇ ਸਗੋਂ ਹੀ ਆ ਜਿਹੜੇ ਗੋਡੇ ਗਾਡੇ ਜ਼ਿਆਦਾ ਦਰਦ ਕਰਦੇ ਆ।
ਗੋਡੇ ਸਿਆਲ ਚ ਸਗੋਂ ਸਗੋਂ ਹੀ ਪੀੜ ਜ਼ਿਆਦਾ ਕਰਦੇ ਨੇ।
ਵੇਲਾ ਉਹ ਹੀ ਹੁੰਦੇ ਸੀ ਮਾਮੇ ਹੁਣੀ ਝੱਟ ਦਹੀਂ ਦੇਣੀ ਪੰਦਰਾਂ ਦਿਨ ਚੱਕਰ ਵੱਜ ਜਾਂਦਾ ਹੁੰਦਾ ਸੀ, ਤੇ ਉਹ ਹੀ ਆ ਹੁਣ ਕਿਤੇ ਛੇ ਮਹੀਨੇ ਆ ਕਿਤੇ ਮਾਰਦੇ ਆ ਚੱਕਰ ਹਨਾ।
ਹਾਂਜੀ। ਓਦਾਂ ਵੀਰ ਜੀ ਇੱਕ ਗੱਲ ਦੱਸਾਂ ਤੁਹਾਨੂੰ, ਅਸੀਂ ਜਦੋਂ ਗਏ ਨਾ ਬੜੇ ਹੀ ਖੁਸ਼ ਹੋਏ ਸਾਰੇ ਮਾਮੇ ਹੁਣੀ ਵੀ ਸ਼ੁਕਰ ਹੈ ਕਵਲ ਕਿਤੇ ਤੂੰ ਵੀ ਆਈ ਆ। ਤੇ ਉਹਨਾਂ ਨੇ ਸਾਨੂੰ ਪਤਾ ਕੱਪੜੇ ਵੀ ਬਣਾ ਕੇ ਦਿੱਤੇ, ਮੈਨੂੰ ਵੀ ਸੂਟ ਬਣਾ ਕੇ ਦਿੱਤਾ ਜੇ ਤੇ ਰੋਜ਼ ਨੂੰ ਵੀ, ਤੇ ਵੱਡੇ ਮਾਮੇ ਨੇ ਵੀ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਤੇ ਛੋਟੇ ਨੇ ਵੀ।
ਕਵਲ ਵੱਡਾ ਮਾਮਾ ਜਦੋਂ ਫੌਜ 'ਚ ਹੁੰਦਾ ਨਾ ਡਿਊਟੀ ਕਰਦਾ, ਤੇ ਜਦੋਂ ਉਹਨੇ ਛੁੱਟੀ ਆਉਣਾ ਨਾ ਤੇ ਚੌਥੇ ਪੰਜਵੇਂ ਦਿਨ ਉਹਨੇ ਆਉਂਦਿਆਂ ਸਾਰਾ ਡਰਾਈਨਾ ਕਰਨਾ, ਤੈਨੂੰ ਯਾਦ ਹੋਊ ਸ਼ਾਇਦ ਮਾੜਾ ਮੋਟਾ, ਕੱਪੜੇ ਵੀ ਲੈ ਕੇ ਆਉਣੇ, ਸਾਰੀਆਂ ਚੀਜ਼ਾਂ ਸ਼ੁਰੂ ਤੋਂ ਬੜਾ ਕਰਦਾ ਰਿਹਾ ਵਾ।
ਹਾਂਜੀ
ਤੇ ਨਾਲੇ ਇਹ ਆ ਵੀ ਆਪਣੇ ਤੇ ਆਪਣੇ ਹੁੰਦੇ ਆ, ਅਕਸਰ ਆਪਣਾ ਖੂਨ ਹੀ ਖਿੱਚ ਕਰਦਾ ਵਾ।
ਹਾਂ ਨਹੀਂ ਬੜਾ ਕੀਤਾ ਐਵੇਂ ਆਖੀਏ।
ਕਵਲਾ ਤੇ ਸਾਰੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੀ ਆ ਜਿਹੜੀਆਂ ਕਿਸੇ ਵੀ ਆਉਣ ਜਾਣ ਨਹੀਂ ਦਿੰਦੀਆਂ, ਨਹੀਂ ਤੇ ਬੰਦਾ ਇੱਕ ਦੂਜੇ ਕੋ ਆਵੇ ਜਾਵੇ ਪਿਆਰ ਵੱਧਦਾ ਵਾ, ਤੇ ਕੱਲ ਨੂੰ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ 'ਚ ਵੀ ਨੇੜਤਾ ਵੱਧਦੀ ਆ। ਤੇ ਜਦੋਂ ਅਸੀਂ ਇੱਕ ਦੂਜੇ ਕੋ ਆਉਂਦੇ ਜਾਂਦੇ ਨਹੀਂ ਜਾਂ ਜਾਣਾ ਹੀ ਕਿਤੇ ਜੰਮਣ ਮਰਨ ਤੇ ਆ, ਖੁਸ਼ੀ ਦੇ ਮੌਕੇ ਤੇ ਤੇ ਜਾਂ ਕਿਤੇ ਗਮੀ ਤੇ ਸਾਲ ਬਾਅਦ, ਤੇ ਉਹ ਜਿਹੇ ਕੰਮਾਂ 'ਚ ਕਿੱਥੇ ਜਾਣ ਪਛਾਣ ਹੁੰਦੀ ਆ। ਤੇ ਮੁੜ ਕੇ ਆ ਦਿੰਦੇ ਆ, ਅੱਜ ਦੇ ਨਿਆਣਿਆਂ ਨੂੰ ਪਤਾ ਹੀ ਨਹੀਂ ਕਿਸੇ ਦਾ ਰਿਸ਼ਤੇ ਦਾ ਵੀ ਕਿਸੇ ਨੂੰ ਕੀ ਬੁਲਾਉਣਾ। ਉਹਨਾਂ ਵਿਚਾਰਿਆਂ ਦੇ ਕਸੂਰ ਕਸੂਰ ਤੇ ਸਾਡਾ ਹੁੰਦਾ ਵਾ। ਸਾਨੂੰ ਵੀ ਮਿਲਦੇ ਗਿਲਦੇ ਰਹਿਣਾ ਚਾਹੀਦਾ। ਚਲੋ ਬੰਦਾ ਰੋਜ਼ ਨਹੀਂ, ਮਹੀਨੇ ਦੋ ਮਹੀਨੇ ਚੱਕਰ ਮਾਰਨ ਚ ਕੀ ਹਰਜ ਹੁੰਦਾ ਵਾ। ਤੇ ਕੋਈ ਨਹੀਂ, ਕਰ ਤੂੰ ਮੇਰਾ ਬਹੁ ਰੈਸਟ, ਮੈਂ ਨਾ ਮਾੜਾ ਜਿਹਾ ਵੇਖਵਾਂ।
ਹਾਂਜੀ ਠੀਕ।
ਗੁਰਲੀਨ ਬਣ ਗਈ ਚਾ?
ਹਾਂਜੀ, ਬਸ ਬਣ ਗਈ ਜੀ।
ਵੇਖ ਲਾ ਘਰ ਅੱਜ ਬੱਚੇ ਆਉਣਾ ਕਿੰਨੀ ਰੌਣਕ ਆ ਗਈ ਆ ਨਾ।
ਜੀਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ, ਜਿੰਨੇ ਜੀ ਓਨੀਆਂ ਹੀ ਰੌਣਕਾਂ ਹੁੰਦੀਆਂ ਨੇ।
ਵੈਸੇ ਗੱਲ ਆ, ਬੱਚੇ ਤੇ ਚਲੋ ਹੈ ਹੈ ਕਵਲ ਤੋਂ ਬਗੈਰ ਵੀ ਘਰ ਸੁੰਨਾ ਜਿਹਾ ਲੱਗਦਾ ਹੈ ਹਨਾ।
ਹੋਰ ਜਿੱਦਾਂ ਮਰਜ਼ੀ ਕੋਈ ਵੀ ਗੱਲ ਕਰਨੀ ਹੋਏ ਨਾ, ਦੋਵੇਂ ਜਾਣੀਆਂ ਹੀ ਸਲਾਹ ਕਰ ਲੈਣੀਆਂ ਨੇ, ਆਹ ਕੰਮ ਕਰ ਲਈਏ ਜਾਂ ਆਹ ਕਰ ਲਈਏ, ਤਾਂ ਉਹ ਮੈਨੂੰ ਸਲਾਹ ਦੇ ਦਿੰਦੀ ਹੈ ਵੀ ਭਾਬੀ ਜੀ ਇਦਾਂ ਨਹੀਂ ਇਦਾਂ ਕਰ ਲਈਏ।
ਨਾਲੇ ਗੁਰਲੀਨ ਜਿੱਦਾਂ ਮਰਜ਼ੀ ਕਹੀਏ, ਕਵਲ ਸਾਡੀ ਵੀ ਸਿਆਣੀ ਆ ਨਾ, ਕ- ਸਾਰਾ ਉਹਨੂੰ ਪਤਾ ਵਾ ਵੀ ਊਚ ਨੀਚ ਕਿੱਦਾਂ ਵਾ।
ਬੜੀ।
ਤੇ ਨਾਲੇ ਦੱਸਣ ਦੀ ਸੀ ਵੀ ਮਾਮੇ ਮਾਮੀ ਹੁਣੀ ਕਿੰਨਾ ਯਾਦ ਕਰਦੇ, ਤੇਰੇ ਨਾਲ ਵੀ ਕਰਦੀ ਹੋਣੀ ਆ ਗੱਲ।
ਆਹੋ, ਨਹੀਂ ਮੈਨੂੰ ਦੱਸਣ ਡਈ, ਮੈਂ ਪੁੱਛਣ ਡਈ, ਮੈਂ ਕਿਹਾ ਠੀਕ ਠਾਕ? ਤਾਂ ਆਂਦੀ ਹਾਂਜੀ ਠੀਕ ਠਾਕ ਨੇ ਸਾਰੇ।
ਗੁਰਲੀਨ ਆਪਾਂ ਨਾ ਕਿਸੇ ਦਿਨ ਇਦਾਂ ਕਰੀਏ, ਸਪਰੇਵਾਂ ਸਪਰੂਵਾਂ ਕਰਾ ਲਾ ਨਾ, ਮੁੜ ਕੇ ਕਿਸੇ ਦਿਨ ਟਾਈਮ ਕੱਢੀਏ, ਭਾਵੇਂ ਸਾਹ ਦਿਹਾੜੀ ਜਾਈਏ ਤੇ ਨਿੱਕੇ ਮਾਮੇ ਨਾਲ ਤੇ ਵੱਡੇ ਵਾਲੇ ਵੀ ਸਾਰਿਆਂ ਨੂੰ ਹੋ ਕੇ ਆਉਣਾ ਇੱਕ ਵਾਰੀ।
ਮੈਂ ਤੁਹਾਨੂੰ ਆਂਦੀ ਰਹਿਨੀ ਆ ਪਰ ਤੁਸੀਂ ਨਹੀਂ ਮੰਨਦੇ, ਤੁਸੀਂ ਕਹਿ ਦਿੰਦੇ ਆ ਅੱਜ ਮੈਨੂੰ ਆਹ ਕੰਮ ਆਹ ਕੰਮ ਕੰਮ ਕੱਢ ਕੇ ਜਾਣਾ ਪੈਣਾ ਵਾ।
ਉਹ ਯਾਰ ਜੀ ਤੇ ਮੇਰਾ ਵੀ ਬੜਾ ਕਰਦਾ ਵਾ, ਕਿਹਦਾ ਨੀ ਜੀ ਕਰਦਾ ਵੀ ਐਵੇਂ ਘੜੀ ਘੁੰਮ ਫੇਰ ਆਈਏ, ਨਾਲੇ ਮਿਲ ਕੇ ਲਾਈਏ ਰਿਸ਼ਤੇਦਾਰੀਆਂ 'ਚ। ਪਰ ਤੈਨੂੰ ਪਤਾ ਹੀ ਆ, ਕੱਲੀ ਜਾਣ ਤੇ ਸੌ ਮੁਸੀਬਤਾਂ ਨੇ।
ਹਾਂ, ਮੰਮੀ ਡੈਡੀ ਜਿਉਂਦੇ ਹੁੰਦੇ ਤੇ ਫਿਰ ਗੱਲ ਹੋਰ ਹੀ, ਫਿਰ ਤੇ ਇੱਕ ਜਣਾ ਵੀ ਘਰੇ ਛੱਡ ਕੇ ਤੇ ਆਪਾਂ ਵੀ ਜਿੱਥੇ ਕਿਤੇ ਚੱਲ ਜਾਂਦੇ, ਫਿਰ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ।
ਤੇ ਮਾਮੇ ਜੀ ਹੁਣੀ ਵੀ ਇਹ ਰੋਸਾ ਕਰਦੇ ਨੇ, ਜੇ ਸਾਡੀ ਭੈਣ ਹੁੰਦੀ ਤੇ ਉਹਨੇ ਆਇਆ ਹੀ ਕਰਨਾ ਸੀ, ਝੱਟ ਆਂਦੇ ਆ ਜਾਇਆ ਕਰਨਾ ਸੀ, ਤੇ ਤੁਸੀਂ ਨਹੀਂ ਆਉਂਦੇ।
ਯਾਰ ਮਾਮੇ ਹੁਣੇ ਵੀ ਇਦਾਂ ਹੀ ਆ ਫਿਰ, ਮੰਮੀ ਹੁਣੇ ਉਹ ਵੀ ਭੈਣ ਭਰਾ ਇਦਾਂ ਹੀ। ਮੰਨ ਲਾ ਹੁਣ ਕਵਲ ਆ ਤੇ ਕਵਲਾ ਡੀਜੇ ਤੇ ਜਾਣਾ, ਹੁਣ ਇੱਕ ਮਿੰਟ ਲਈ ਕਵਲ ਅੱਖੋਂ ਪਰੋਖੀ ਹੋ ਜਾਏ ਤੇ ਮੈਂ ਝੱਟ ਪੁੱਛਣ ਡਿਆ ਵੀ ਨਾ ਗੁਰਲੀਨ ਕਵਲ ਕਿੱਥੇ ਆ, ਤੇ ਜੇ ਠੀਕ ਨਾ ਹੋਵੇ ਤੇ ਮੈਨੂੰ ਪਤਾ ਵੀ ਮੈਂ ਇਹਦੀ ਕਿੰਨੀ ਟੈਨਸ਼ਨ ਲੈਣਾ ਵਾ। ਤੇ ਸਾਰੇ ਭੈਣ ਭਰਾ ਜਿਹੜੇ ਆ ਨਾ ਉਹ ਇਦਾਂ ਹੀ ਹੁੰਦੇ ਆ, ਤੇ ਮਾਂ ਪਿਓ ਨੂੰ ਬੱਚੇ ਵੀ ਸਾਰਿਆਂ ਨੂੰ ਇਦਾਂ ਹੀ ਪਿਆਰੇ ਹੁੰਦੇ ਆ।
ਚਲੋ ਕੋਈ ਗੱਲ ਨਹੀਂ।
ਚਾਹ ਦੱਸ ਬਣ ਗਈ ਆ ਕਿ ਨਹੀਂ?
ਨਹੀਂ ਬਣ ਗਈ ਆ, ਬਸ ਮੈਂ ਪਾ ਦਿੰਨੀ ਆ ਤੇ ਤੁਹਾਨੂੰ ਦੇ ਦਾਂ ਘੁੱਟ, ਇੱਥੇ ਪੀ ਲਓ ਤੁਸੀਂ।
ਉਹ ਨਹੀਂ ਯਾਰ, ਮੈਂ ਵੀ ਉੱਥੇ ਨਾ ਬੰਦਿਆਂ ਲਾਗੇ ਬਹਿ ਕੇ ਪੀ ਲਾਂਗਾ। ਨਾਲੇ ਖੇਤਾਂ 'ਚ ਵੈਸੇ ਵੀ ਨਾ ਜੇ ਸਹੀ ਪੁੱਛੇ, ਐ ਜੇ ਮੌਸਮ 'ਚ ਬਹਿ ਕੇ ਤੇ ਚਾਹ ਪੀਂਦਿਆਂ ਘੁੱਟ ਘੁੱਟ ਤੇ ਨਾਲ ਗੱਲਾਂ ਬਾਤਾਂ ਮਾਰਨਾ ਅਲੱਗ ਹੀ ਮਜ਼ਾ ਵਾ।
ਚਲੋ ਕੋਈ ਗੱਲ ਨੀ, ਮੈਂ ਪਾ ਦੇਣੀ ਫਿਰ ਮੋਚੇ।
ਲੈ ਆਏ ਗਏ ਮੰਮੀ, ਮੈਂ ਤੁਹਾਡੇ ਵਾਲੇ ਚੱਲਿਆ ਹਾਂ।
ਅੱਛਾ।
ਮੈਂ ਕਿਹਾ ਵੀ ਸਾਰਾ ਕੰਮ ਹੋ ਗਿਆ ਤੇ ਉਹਨਾਂ ਨੂੰ ਪੈਸੇ ਦਈਏ ਹਾਂ।
ਅੱਛਾ, ਪੈਸੇ ਦੇਣੇ ਇਹਨਾਂ ਨੂੰ? ਤੇ ਤੇ ਕਿੰਨੇ ਕੁ ਪੈਸੇ ਦੇਣੇ ਨੇ?
ਹਾਂਜੀ, ਤੇ ਆਓ ਹੁੰਦਾ ਉਹ। ਮੰਮੀ ਉਦਾਂ ਦੇ ਬਣਦੇ ਨੇ ਵੱਧ, ਉਹ ਆਂਦੇ ਦੋ ਹਜ਼ਾਰ ਰੁਪਇਆ ਦੇ ਦਿਓ।
ਹੂੰ। ਦੋ ਹਜ਼ਾਰ?
ਤੇ ਮੰਮੀ ਹੋਰ।
ਆਹ ਉਹਨੇ ਦਾ ਤਾਂ ਸਮਾਨ ਨਹੀਂ ਆਇਆ ਜਿੰਨੇ ਉਹ ਪੈਸੇ ਮੰਗਣ ਡਏ ਨੇ।
ਮੰਮੀ ਵੀ ਵੇਖੋ ਨਾ, ਦਿਨ ਵੀ ਦੂਰ ਲੱਗ ਗਏ ਨੇ।
ਭਾਵੇਂ ਦਿਨ ਦੋ ਲੱਗ ਗਏ ਨੇ ਤੇ ਕਿੰਨੇ ਪੈਸੇ ਕੀਤੇ ਸੀ ਤੂੰ ਉਹਨਾਂ ਨਾਲ?
ਛੇ ਸੌ ਰੁਪਇਆ ਤੁਹਾਨੂੰ ਦੱਸਿਆ ਸਹੀ ਹੈ। ਛੇ ਸੌ ਦੇ ਹਿਸਾਬ ਨਾਲ ਪਤਾ ਕਿੰਨੇ ਬਣਦੇ ਆ? ਚੌਵੀ ਸੌ ਰੁਪਇਆ ਬਣਦਾ। ਤੇ ਮੈਂ ਕਿਹਾ ਚੱਲ ਤੁਹਾਨੂੰ ਦੋ ਹਜ਼ਾਰ ਦੇ ਦੇਣਾ।
ਚੱਲ ਆ ਫਿਰ ਮੈਂ ਚੱਲ ਆ ਫਿਰ ਮੈਂ ਦੇਣੀ ਤੈਨੂੰ।
ਨਾਲੇ ਮੰਮੀ ਇੱਥੇ ਬਵਾਂ, ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਹੈ।
ਗੱਲ ਤੂੰ ਬਾਅਦ ਚ ਕਰਨੀ ਹੈ, ਜਿਹੜੇ ਬਾਹਰ ਬੈਠੇ ਨੇ ਪਹਿਲਾਂ ਉਹਨਾਂ ਨੂੰ ਤੇ ਤੋਰ ਲੈ।
ਉਹ ਮੰਮੀ ਗੱਲ ਹੀ ਉਹ ਕਰਨੀ ਹੈ, ਇੱਕ ਤੋੜਾ ਵੇਖਿਆ ਪੱਟੀ ਦਾ ਵਧਿਆ ਵਾ ਤੇ ਆਪਾਂ ਰੱਖਦੇ ਉਹ ਵੀ ਕੋਲ ਹੀ ਤੇ
ਹੂੰ। ਉਹ ਤੂੰ ਦੇ ਆ ਹਾਂ, ਰੱਖਣਾ ਕਿਉਂ ਹੈ ਕੋਲ?
ਮ- ਮੰਮੀ ਗੱਲ ਤੇ ਸੁਣੋ ਮੇਰੀ, ਇੱਕ ਉਹ ਹੋ ਗਿਆ ਤੇ ਅੱਧਾ ਬਾਲਟਾ ਘੁਲਿਆ ਪਿਆ ਏ।
ਅੱਛਾ। ਹੂੰ। ਅੱਛਾ।
ਆਪਾਂ ਇਦਾਂ ਕਰੀਏ ਵੀ ਰਸੋਈ ਨੂੰ ਕਰਾ ਦਈਏ।
ਚਪੇੜ ਮਾਰਨੀ ਮੈਂ ਤੇਰੇ ਮੂੰਹ ਤੇ ਇੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਤੇ ਤੁਹਾਡਾ ਸਾਰਿਆਂ ਦਾ thanks video ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਏ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।